ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ ਵਿੱਚ ਸਵਾਗਤ ਹੈ। ਅੱਜ ਆਪਾਂ ਖੇਤ ਆਏ ਹੋਏ ਹਾਂ। ਆਪਾਂ ਤੁਹਾਨੂੰ ਦਿਖਾਉਣੇ ਆ ਆਪਣੀ ਕਣਕ ਕਿੰਨੇ ਕੁ ਦਿਨ ਲੈਂਦੀ ਆ। ਆਹ ਆਪਣੀ ਕਣਕ ਆ, ਜਾਮਣਾ ਥੱਲੇ ਥੋੜੀ ਨਰਮ ਆ। ਆਹ ਜਾਮਣਾ ਦੇਖੋ, ਛਾਂ ਦੇਖੋ ਜਾਮਣਾ ਦੀ। ਕਣਕ ਐਤਕੀਂ ਸਾਰੀਆਂ ਵਧੀਆ, ਇਹਦੇ ਸਿੱਟਾ ਬਹੁਤ ਮੋਟਾ ਆ ਵੀ। ਬਹੁਤ ਵਧੀਆ ਕਣਕ ਸਾਰੀਆਂ ਸੋਹਣੀਆਂ। ਹਜੇ ਤਾਂ ਪੈ ਜੂ 15 ਕੁ ਦਿਨ, ਹਰੀ ਵਾਹਵਾ ਆ। ਉੱਥੋਂ ਤੱਕ ਆਪਣੀ ਆ ਹਰੀ ਕਣਕ, ਦਿਖਾਉਣੀ ਆ ਤੁਹਾਨੂੰ ਕਿੱਥੋਂ ਤੱਕ। ਆਪਣੀ ਕਣਕ ਤਾਂ ਹਜੇ ਵਾਹਵਾ ਹਰੀ ਆ। ਆਹ ਵੇਖੋ, ਹਰੀ ਗਾਚੇ ਵਰਗੀ ਪਈ ਆ, ਇਹ ਤਾਂ ਕਾਫੀ ਹਰੀ ਪਈ ਆ। ਉਹ ਹੈ ਸਿੱਟੇ ਮੋਟੇ ਆ। ਵੇਖੋ, ਮਹਾਰਾਜ ਦੀ ਕਿਰਪਾ ਰਵੇ, ਸੋਹਣੀਆਂ ਹੋਣ ਸਾਰੀਆਂ ਦੀਆਂ ਕਣਕਾਂ, ਵਧੀਆ ਰਹਿਣ, ਤੰਦਰੁਸਤੀ ਰੱਖੇ ਮਾਲਕ। ਇੱਥੋਂ ਤੱਕ, ਇੱਥੋਂ ਲੈ ਕੇ ਤੇ ਉਹ ਜਾਂ ਉਹਨਾਂ ਦੇ ਮੋਟਰ ਤੱਕਰ ਆਪਣੀ, ਤੇ ਉਹ ਪਰੇ ਕਿੱਲਾ ਆ ਇੱਕ ਆਪਣਾ, ਸਰੋਂ ਸਰੋਂ ਬੀਜੀ ਆ। ਆਹ ਆਪਣੀ ਆ ਸਾਰੀ ਹਰੀ ਪਈ ਆ ਹਜੇ ਵਾਹਵਾ। ਉਹ ਮੋਟਰ ਤੱਕਰ, ਉਹ ਪਰੇ ਵੀ ਆਪਣਾ ਗਾਂਹ ਵਾਹਣ, ਤੁਹਾਨੂੰ ਉੱਧਰ ਵੀ ਵਿਖਾ ਕੇ ਲਿਆਉਣੇ ਆ। ਆ ਵੀ ਆਪਣੀ ਆ, ਉਹ ਪਰੇ ਸਰੋਂ ਆ, ਉਹ ਉੱਚੀ ਜਿਹੀ ਵੀ ਆਪਣੀ ਆ। ਇਹ ਹੈਗਾ 3 ਕਿੱਲੇ, 2.5-3 ਕਿੱਲੇ ਵਾਹਣ ਆ ਇਹ। ਇਹ ਵੀ ਆਪਣੀ ਕਣਕ ਵਧੀਆ ਖੜੀ ਆ। ਆਹ ਕਣਕ ਦੇ ਵਿੱਚ ਆਪਾਂ ਆ ਗਏ। ਇੱਧਰ ਦੀ ਆ ਗੰਦ ਜਿਹਾ ਬਾਹਲਾ ਪਈਏ ਪਈ ਜਾਂਦੇ ਆ, ਉੱਧਰ ਦੀ ਵੇਖ ਕੇ ਆਉਣੇ ਕਣਕ। ਆ ਜਾਮਣ ਆਪਣੀਆਂ ਕਣਕ ਸੋਹਣੀ ਆ ਸੁੱਖ ਨਾਲ ਸਾਰਿਆਂ ਦੀ। ਆ ਵੀ ਬਹੁਤ ਸੋਹਣੀ ਖੜੀ ਆ ਬਈ। ਕਣਕਾਂ ਬਹੁਤ ਸੋਹਣੀਆਂ, ਦੇਖੋ ਦਾਣੇ ਵੇਖੋ ਕਣਕ ਦੇ ਮੋਟੇ ਮੋਟੇ ਆ। ਦੇਖੋ, ਵਾਹਿਗੁਰੂ ਦੀ ਮਿਹਰ ਚਾਹੀਦੀ ਆ ਸਾਰਿਆਂ ਦੇ। ਕਣਕਾਂ ਬਹੁਤ ਸੋਹਣੀਆਂ, ਮੋਟੇ ਮੋਟੇ ਦਾਣੇ ਆ। ਦੇਖੋ ਯਾਰ ਕਿ ਸਾਰਿਆਂ ਦੀਆਂ ਕਣਕਾਂ ਬਹੁਤ ਸੋਹਣੀਆਂ, ਵਾਹਿਗੁਰੂ ਮਿਹਰ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਬਹੁਤ ਵਧੀਆ ਕਣਕਾਂ ਖੜੀਆਂ ਯਾਰ ਕਿ ਮੋਟੇ ਮੋਟੀਆਂ ਵਧੀਆ ਖੜੀਆਂ। ਮਹਾਰਾਜ ਬਸ ਇਸੇ ਤਰ੍ਹਾਂ ਚੰਗੀ ਤਰ੍ਹਾਂ ਵਧੀਆ ਵੱਢੀਆਂ ਜਾਣ ਸੁੱਖ ਸੁੱਖ ਨਾਲ। ਤਾਂ ਦੋਸਤੋ, ਆਪਾਂ ਆਪਣੇ ਦੂਜੇ ਖੇਤ ਜਾ ਰਹੇ ਹਾਂ, ਉਧਰ ਦੇਖ ਕੇ ਆਉਣੇ ਆ ਕਿਵੇਂ ਕਣਕ। ਮੈਨੂੰ ਧੂਣੀ ਲਾਉਂਦੀ ਫਿਰਦੇ ਵਾਹਵਾ ਦਿਨ ਹੋ ਗਏ, ਮੈਂ ਗਿਆ ਨਹੀਂ ਸੀਗਾ। ਅੱਜ ਜਾ ਕੇ ਤੁਹਾਨੂੰ ਦਿਖਾਉਣੇ ਆ ਕਿਵੇਂ ਉਹ ਕਣਕ। ਦੋਸਤੋ, ਆਪਾਂ ਪਹੁੰਚ ਗਏ ਇੱਧਰ। ਇੱਧਰ ਤਾਂ ਬਹੁਤ ਹਰੀ ਪਈ ਹੈ ਕਣਕ ਹਜੇ, ਗਾਚਾ ਹੀ ਪਈ ਹੈ ਇੱਧਰ ਤੇ ਜਮੀ।
ਦੇਖੋ, ਉਹ ਪਰੇ ਵੀ ਗਾਚਾ ਹੀ ਪਈ ਆ, ਪਾਣੀ ਲੱਗਿਆ ਵਾ ਤੇ ਹਰੀ ਪਈ ਆ। ਆ ਹਰੀ ਪਈ ਆ ਇੱਧਰ ਤਾਂ ਸਾਰੀ। ਉੱਧਰ ਸਮਾਂ ਦੀ ਹਜੇ ਆਈ ਵੀ ਆ ਕਣਕ ਵੀ ਥੋੜ੍ਹੇ ਦਿਨ ਲੈਂਦੀ ਆ ਤੇ ਇਹ ਤਾਂ ਬਾਹਲੀ ਹਜੇ ਗਾਚਾ ਹੀ ਆ। ਆਹ ਦੇਖੋ ਸਾਰੀ ਉਹ ਪਰੇ ਤਿੱਕਰ, ਉਹ ਮੋਟਰਾਂ ਤਿੱਕਰ ਆਪਣਾ ਹੀ ਆ, ਉਹ ਪਰੇ। ਤੇ ਆਹ ਵੀ ਗਾਚਾ ਹੀ ਪਈ ਆ ਹਜੇ, ਹਰੀ ਆ। ਤੇ ਇੱਧਰ ਵੀ ਆਪਣੀ ਉਹ ਧੂੜੇ ਤਿੱਕਰ ਆਪਣੀ ਆ, ਉਹ ਧੂੜਾ ਜਿੱਥੇ ਦੀ ਨਿੱਕੀ ਦੀਂਹਦਾ। ਗਾਂਹ ਵੇਹਨੇ ਆ ਕਿੰਨੀ ਕੁ ਕਿਵੇਂ ਆ, ਹਰੀ ਆ ਕਿ ਕਿਵੇਂ। ਉਹ ਥੋੜ੍ਹੀ ਵੱਧ ਪਚੇਤੀ ਸੀ ਆ ਰਹੀ। ਤੇ ਉਹ ਧੂੜੇ ਤਿੱਕਰ ਆਪਣੀ, ਇਹ 5-6 ਕਿੱਲੇ ਇੱਧਰ ਆ। ਤੇ ਕਣਕ ਇਹ ਵੀ ਬਹੁਤ ਸੋਹਣੀ ਪਛੇਤੀ ਸੀ ਊਂ ਤਾਂ। ਤੇ ਇਹਦਾ ਛਿੱਟਾ ਛੁੱਟਾ ਬਹੁਤ ਮੋਟਾ। ਤੇ ਇਹਦਾ ਵੀ ਆਵੇ, ਤੇ ਆਵੇ ਇਹਦਾ ਵੀ। ਕਣਕ ਸਾਰਿਆਂ ਦੀ ਸੋਹਣੀ ਐ ਐਤਕੀਂ, ਵਧੀਆ, ਰੱਬ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ। ਤੇ ਆ ਵੀ ਆਪਣੀ ਇੱਧਰ, ਉੱਧਰਲੀ ਕਣਕ ਪਾਵਾ ਪਹਿਲਾਂ ਆ ਜਾਊਗੀ, ਇਹ ਤਾਂ ਹਜੇ ਕੱਚਾ ਬਾਹੀ ਪਈ ਆ ਹਰੀ। ਦਾਣੇ ਦੂਣੇ ਬਹੁਤ ਮੋਟੇ ਐਤਕੀਂ, ਵਾਹਿਗੁਰੂ ਦੀ ਕਿਰਪਾ ਨਾਲ। ਉੱਧਰ ਵੇਖੇ ਦਾਣੇ ਭੋਰ ਕੇ ਛਿੱਟਾ, ਦਾਣੇ ਬਹੁਤ ਮੋਟੇ ਮੋਟੇ ਆ। ਕਣਕਾਂ ਝਾੜ ਵੀ ਠੀਕ ਦੇਣਗੀਆਂ ਐਤਕੀਂ ਵਧੀਆ, ਵਾਹਿਗੁਰੂ ਦੀ ਮਿਹਰ ਚਾਹੀਦੀ ਆ, ਸੁੱਖ ਸ਼ਾਂਤੀ ਬਖਸ਼ੇ ਮਹਾਰਾਜ। ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਆਪਣੇ ਪੇਜ ਨੂੰ ਜ਼ਰੂਰ ਕਰ ਲਓ ਵੀਰੇ। YouTube ਤੇ ਗੋਰਾ ਕੰਗ ਬਲੌਗ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਭਰਾ ਬਣ ਕੇ। ਤੇ ਫੇਸਬੁੱਕ ਤੇ Sarbjeet Kang ਦੇ ਨਾਂ ਤੇ ਆ। ਤੇ ਆਪਣੇ ਨਵੇਂ ਤੋਂ ਨਵੇਂ ਬਲੌਗ ਵੇਖਣ ਲਈ ਆਪਾਂ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰੋ। ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਬਲੌਗ ਵਿੱਚ। ਜਿਹੜਾ ਖੇਤ ਰਹਿ ਗਿਆ, ਦੋ ਰਹਿ ਗਏ ਆ, ਉਹ ਆਪਾਂ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ ਵੀ ਉੱਧਰ ਕਿਵੇਂ ਆ ਕਣਕ ਤੇ ਕੀ ਹਿਸਾਬ ਕਿਤਾਬ ਆ। ਕੱਲ੍ਹ ਨੂੰ ਵੇਖਾਂਗੇ ਕਿਵੇਂ ਆਈ ਹੈ, ਕਿੰਨੀ ਕੁ ਆਈ ਹੋਈ ਹੈ ਕਣਕ ਉੱਧਰ। ਸਤਿ ਸ੍ਰੀ ਅਕਾਲ ਵੀਰੇ।